ਹੁਣੇ ਹੁਣੇ ਕੈਨੇਡਾ ਤੋਂ ਇੱਕ ਵੱਡੀ ਖਬਰ ਆਈ ਹੈ ਜੀ, ਤੇ ਆਪਾਂ ਮੋਦੀ ਦੇ ਵੀ ਕਹਿ ਸਕਦੇ ਹਾਂ ਕਿ ਮੋਦੀ ਦੇ ਵੀ ਹੋਸ਼ ਉੱਡ ਗਏ। ਬਹੁਤ ਸਾਰੇ ਲੋਕਾਂ ਨੂੰ ਭਾਜੜਾਂ ਵੀ ਪਈਆਂ, ਬਹੁਤ ਸਾਰੇ ਲੋਕਾਂ ਨੂੰ ਡਿਪੋਰਟ ਵੀ ਕੀਤਾ ਗਿਆ ਤੇ ਬਹੁਤ ਸਾਰੇ ਲੋਕਾਂ ਨੂੰ ਏਅਰਪੋਰਟ ਤੋਂ ਵੀ ਮੋੜਿਆ ਗਿਆ। ਪਰ ਇੱਕ ਨਵਾਂ ਰਾਹ, ਕਹਿੰਦੇ ਕਿ ਪੰਜਾਬੀ ਜਿੱਥੇ ਵੀ ਜਾਂਦੇ ਕੋਈ ਬੜੇ ਜੁਗਾੜੀ ਹੁੰਦੇ ਆ, ਕੋਈ ਨਾ ਕੋਈ ਜੁਗਾੜ ਲਾ ਕੇ ਆਪਣੀ ਹਮੇਸ਼ਾ ਹੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਂਦੇ ਆ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਐਂਟਰੀ ਕਰ ਹੀ ਲੈਂਦੇ ਆ। ਪਰ ਉੱਤੋਂ ਰੱਬ ਵੀ ਸਾਥ ਦੇਵੇ ਤਾਂ ਬਹੁਤ ਵਧੀਆ, ਕਹਿੰਦੇ ਕਿ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਜਾਂਦਾ ਹੈ। ਅੱਜ ਇਹੋ ਜਿਹੀ ਨਿਊਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਿਛਲੇ ਇੱਕ ਹਫ਼ਤੇ ਤੁਸੀਂ ਕਾਫੀ ਜ਼ਿਆਦਾ ਨਿਊਜ਼ ਸੁਣੀਆਂ ਹੋਣਗੀਆਂ ਨੇ, ਕੈਨੇਡਾ ਏਅਰ ਦਿੱਲੀਓਂ ਬਹੁਤ ਸਾਰੇ ਬੱਚੇ, ਬਹੁਤ ਸਾਰੇ ਟੂਰਿਸਟ ਵੀਜ਼ੇ ਤੇ, ਬਹੁਤ ਸਾਰੇ ਵਿਜ਼ਟਰ ਵੀਜ਼ੇ ਤੇ, ਬਹੁਤ ਸਾਰੇ ਵਰਕ ਪਰਮਿਟ ਤੇ ਜਾਂਦੇ ਆ, ਪਰ ਇਮੀਗ੍ਰੇਸ਼ਨ ਵੱਲੋਂ, ਕੈਨੇਡਾ ਦੀ ਇਮੀਗ੍ਰੇਸ਼ਨ ਵੱਲੋਂ ਵਾਪਸ ਭੇਜ ਦਿੱਤੇ ਜਾਂਦੇ ਆ। ਉਹਦਾ ਵਾਇਆ ਗਲਤ ਹੁੰਦਾ, ਜਿਸ ਦੀ ਵਜ੍ਹਾ ਨਾਲ ਉਹ ਚੀਜ਼ ਉਹਨਾਂ ਨੂੰ ਫੇਸ ਕਰਨੀ ਪੈਂਦੀ ਆ, ਮਤਲਬ ਕਿ ਇੱਕ ਏਅਰਪੋਰਟ ਤੋਂ। ਹੁਣ ਰਾਈਟ ਨਾਓ ਪੰਜਾਬੀਆਂ ਨੇ ਇੱਕ ਨਵਾਂ ਰਾਹ ਲੱਭਿਆ ਜੀ। ਪੰਜਾਬੀਆਂ ਦੀ ਆਪਾਂ ਖਾਸੀਅਤ ਉਹਨਾਂ ਨੇ ਸ਼ੇਅਰ ਵੀ ਕੀਤੀ ਆਪਣੇ ਟਿਕਟੌਕ ਤੇ ਵੀਡੀਓ ਬਣਾ ਕੇ ਵੀ। ਬਹੁਤ ਸਾਰੇ ਲੋਕਾਂ ਨੂੰ, ਜੋ ਵੱਡੇ ਪੇਜਸ ਆ, ਜਿਨ੍ਹਾਂ ਕੋਲੇ ਵਧੀਆ ਫੋਲੋਵਰ ਆ, ਉਹਨਾਂ ਨੂੰ ਲੋਕਾਂ ਨੂੰ ਉਹਨਾਂ ਨੇ ਮੈਸੇਜ ਵੀ ਸੈਂਡ ਕੀਤੇ ਕਿ ਸਰ, ਇਹ ਜੋ ਇਨਫੋਰਮੇਸ਼ਨ ਆ ਹਰੇਕ ਪੰਜਾਬੀ ਦੇ ਫੋਨ ਤੱਕ ਜ਼ਰੂਰ ਪਹੁੰਚਾਇਓ, ਹਰੇਕ ਬੰਦੇ ਤੱਕ ਲੈ ਕੇ ਜਾਇਓ ਕਿ ਉਹ ਉਹਨਾਂ ਦਾ ਕਦੇ ਵੀ ਨੁਕਸਾਨ ਨਾ ਹੋਵੇ। ਜੇਕਰ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ, ਕੈਨੇਡਾ ਦਾ ਪਹਿਲਾਂ ਲੋਕੀ ਰਾਹ ਚੂਜ਼ ਕਰਦੇ ਸੀਗੇ ਕਿ ਇੱਥੋਂ ਸਿੱਧਾ ਕੈਨੇਡਾ ਦੀ ਸਿੱਧੀ ਫਲਾਈਟ ਦਿੱਲੀਓਂ ਮਿਲਦੀ ਸੀ, ਪਰ ਹੁਣ ਜਿਹੜੀ ਫਲਾਈਟ ਆ ਉਹ ਅੰਮ੍ਰਿਤਸਰੋਂ ਵੀ ਅਵੇਲੇਬਲ ਹੋ ਚੁੱਕੀ ਹੈ। ਮਤਲਬ ਕਿ ਤੁਸੀਂ ਅੰਮ੍ਰਿਤਸਰੋਂ ਡਾਇਰੈਕਟ ਵੈਨਕੂਵਰ ਦੀ ਫਲਾਈਟ ਲਓ ਤੇ ਵੈਨਕੂਵਰ ਤੋਂ ਤੁਸੀਂ ਕਿਤੇ ਵੀ ਜਾ ਸਕਦੇ ਹੋ। ਪਹਿਲਾਂ ਜਿਹੜੀਆਂ ਕੈਨੇਡਾ ਦੀਆਂ ਫਲਾਈਟਾਂ ਸੀ, ਉਹ ਜ਼ਿਆਦਾਤਰ ਆਪਾਂ ਨੂੰ ਦਿੱਲੀ ਤੋਂ ਹੀ ਲੈਣੀਆਂ ਪੈਂਦੀਆਂ ਸੀ ਤੇ ਦਿੱਲੀ ਵਾਲੇ ਇਮੀਗ੍ਰੇਸ਼ਨ ਬਹੁਤ ਜ਼ਿਆਦਾ ਖਰਾਬ ਕਰਦੀ ਸੀ ਤੇ ਦਿੱਲੀ ਤੋਂ ਬਾਅਦ ਅਗਰ ਔਖੇ ਸੌਖੇ ਆਪਾਂ ਲੰਘ ਵੀ ਜਾਂਦੇ ਸੀ, ਫਿਰ ਖਰਾਬ ਕਰਦੀ ਸੀ ਕੈਨੇਡਾ ਦੀ ਇਮੀਗ੍ਰੇਸ਼ਨ। ਹੁਣ ਤੁਸੀਂ ਇੱਥੋਂ ਡਾਇਰੈਕਟ ਅੰਮ੍ਰਿਤਸਰ ਤੋਂ ਕੈਨੇਡਾ ਦੀ ਫਲਾਈਟ ਲੈ ਸਕਦੇ ਹੋ। ਵਾਇਆ ਤੁਸੀਂ ਚੂਜ਼ ਕਰੋ ਅੰਮ੍ਰਿਤਸਰ। ਅੰਮ੍ਰਿਤਸਰ ਇੱਥੋਂ ਤੁਹਾਡੀ ਫਲਾਈਟ ਜਾਊਗੀ ਅੰਮ੍ਰਿਤਸਰ ਤੋਂ ਸਿੰਗਾਪੁਰ, ਸਿੰਗਾਪੁਰ ਤੋਂ ਤੁਹਾਡੀ ਫਲਾਈਟ ਉੱਡੇਗੀ ਕੈਨੇਡਾ ਨੂੰ। ਤਾਂ ਇਹ ਵਾਇਆ ਤੁਹਾਡੇ ਲਈ ਸਭ ਤੋਂ ਬੈਸਟ ਵਾਇਆ ਹੋਣ ਵਾਲਾ ਹੈ, ਕਿਉਂਕਿ ਇਹਦਾ ਰੀਜ਼ਨ ਇਹ ਹੈ ਕਿ ਇਹਨਾਂ ਦਾ ਕੰਟਰੈਕਟ ਹੋ ਚੁੱਕਿਆ ਹੈ। 5 ਦਿਨ ਅੰਮ੍ਰਿਤਸਰ ਤੋਂ ਸਿੰਗਾਪੁਰ, ਸਿੰਗਾਪੁਰ ਤੋਂ ਕੈਨੇਡਾ, 5 ਦਿਨ ਕੰਟੀਨਿਊ ਫਲਾਈਟਾਂ ਚੱਲਣਗੀਆਂ। ਸਿਰਫ 2 ਦਿਨ ਹੀ ਫਲਾਈਟਾਂ ਜੋ ਬੰਦ ਰਹਿਣਗੀਆਂ ਕੈਨੇਡਾ ਨੂੰ। ਤੇ ਇਸ ਲਈ ਜਦੋਂ ਵੀ ਤੁਹਾਡਾ ਵੀਜ਼ਾ ਆਉਂਦਾ ਹੈ, ਤੁਸੀਂ ਅੰਮ੍ਰਿਤਸਰ ਤੋਂ ਵਾਇਆ ਸਿੰਗਾਪੁਰ, ਸਿੰਗਾਪੁਰ ਤੋਂ ਤੁਸੀਂ ਵੈਨਕੂਵਰ ਦੀ ਫਲਾਈਟ ਨੂੰ ਬੁੱਕ ਕਰਵਾ ਸਕਦੇ ਹੋ, ਟੋਰਾਂਟੋ ਦੀ ਫਲਾਈਟ ਨੂੰ ਬੁੱਕ ਕਰਵਾ ਸਕਦੇ ਹੋ, ਜੋ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ। ਕਿੱਥੇ 24 ਤੋਂ 25 ਘੰਟੇ ਲੱਗਦੇ ਸੀ, ਸਿਰਫ ਇਹ ਤੁਹਾਡਾ ਜੋ ਸਫ਼ਰ ਆ ਉਹ 14 ਤੋਂ 15 ਘੰਟਿਆਂ ਦਾ ਵੀ ਹੋਵੇਗਾ। ਤੇ ਜੇਕਰ ਟਿਕਟਾਂ ਦੀ ਗੱਲ ਕਰੀਏ, ਆਪਾਂ ਨੂੰ ਸੁਣਨ ਨੂੰ ਹਮੇਸ਼ਾ ਹੀ ਮਿਲਦਾ ਲੱਖ ਲੱਖ ਰੁਪਏ ਦੀਆਂ ਟਿਕਟਾਂ ਹੁੰਦੀਆਂ ਸੀ, ਪਰ ਇਹ ਟਿਕਟ ਤੁਹਾਨੂੰ 70 ਤੋਂ 75 ਹਜ਼ਾਰ ਦੇ ਵਿੱਚ ਈਜ਼ੀਲੀ ਮਿਲ ਜਾਵੇਗੀ। ਧੰਨਵਾਦ ਹੋਰ ਵੀਡੀਓ ਦੇਖਣ ਲਈ।